ਮੈਂ ਨਵਾਂ ਸਾਲ ਹਰ 365 ਦਿਨ ਬਾਅਦ ਮੇਰੀ ਆਮਦ ਹੁੰਦੀ ਹੈ ਉਂਝ ਤਾਂ ਮੇਰਾ ਹਰ ਦਿਨ ਨਵਾਂ ਹੁੰਦਾ ਪਰ ਮੇਰੇ 1 ਜਨਵਰੀ ਦੇ ਦਿਨ ਨੂੰ ਦੁਨੀਆ ਖਾਸ ਤਵਜੋ ਦਿੰਦੀ ਹੈ ਇਸ ਦਿਨ ਦੇ ਆਉਣ ਤੋਂ ਪਹਿਲਾਂ ਹੀ ਕਰੋੜਾਂ ਲੋਕ ਜਸ਼ਨਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਨੇ ਪੈਸੇ ਦੀ ਚਕਾਚੌਂਦ ਨਾਲ ਭਗਵਾਨ ਦੇ ਹਰ ਰੂਪ ਨੂੰ ਖੁਸ਼ ਕਰਨ ਦੀ ਵੀ ਡੌੜ ਲੱਗਦੀ ਹੈ ਵਪਾਰੀ ਲੋਕ ਇਸ ਦਿਨ ਵੱਧ ਤੋਂ ਵੱਧ ਕਮਾਈ ਕਰਨ ਦੀ ਤਾਕ ਵਿੱਚ ਰਹਿੰਦੇ ਨੇ ਕਰੋੜਾਂ ਲੋਕ ਇਸ ਦਿਨ ਆਪਣੇ ਆਪ ਨਾਲ ਚੜ੍ਹਦੇ ਸਾਲ ਕੁਝ ਚੰਗਾ ਅਪਣਾਉਣ ਤੇ ਬੁਰਾ ਤਿਆਗਣ ਦਾ ਵਾਅਦਾ ਕਰਦੇ ਨੇ ਜਨਵਰੀ ਦਾ ਪੂਰਾ ਮਹੀਨਾ ਖੁਸ਼ੀਆਂ ਮਨਾਉਣ ਚ ਹੀ ਲੰਘ ਜਾਂਦਾ ਪਰ ਫੇਰ ਸ਼ੁਰੂ ਹੋ ਜਾਂਦੀ ਹੈ ਉਹੀ ਫਿਤਰਤ ਫੇਰ ਮੈਂ ਉਹੀ ਦੇਖਦਾ ਜੋ ਪਿਛਲੇ ਸਾਲ ਵੀ ਹੋਇਆ ਸੀ ਦੁਨੀਆ ਲਈ ਇਹ ਸਾਲ ਨਵਾਂ ਹੁੰਦਾ ਪਰ ਮੈਨੂੰ ਮੁੜ ਤੋਂ ਪਿਛਲੇ ਸਾਲ ਦੀਆਂ ਬੁਰੀਆਂ ਯਾਦਾਂ ਦੇ ਰੂਪ ਰੂਪ ਕਰਵਾਇਆ ਜਾਂਦਾ ਚੋਰੀਆਂ ਕਤਲ ਡਾਕੀ ਤੀਆਂ ਦੀ ਬੇਪਤੀ ਨਸ਼ੇ ਵਿੱਚ ਡੁੱਬਦੀ ਜਵਾਨੀ ਅਤਵਾਦ ਦੇ ਖੂਨੀ ਮੰਜ਼ਰ ਜੰਗ ਦੇ ਸائے ਹੇਠ ਵੱਸਦੇ ਲੋਕ ਸਿਆਸੀ ਲੋਕਾਂ ਦੇ ਨਿੱਜੀ ਮਫਾਦ ਨਿਆਂ ਲਈ ਬਿਲਕੁਦੀਆਂ ਅਪੀਲਾ ਅੰਨਦਾਤੇ ਦੀਆਂ ਖੁਦਕੁਸ਼ੀਆਂ ਝੂਠ ਲਿਖਦੀਆਂ ਕਲਮਾਂ ਗੱਲ ਕੀ ਹਰ ਸਾਲ ਮੈਂ ਗਰੀਬ ਨੂੰ ਹੋਰ ਗਰੀਬ ਤੇ ਅਮੀਰ ਨੂੰ ਹੋਰ ਅਮੀਰ ਹੁੰਦੇ ਦੇਖਦਾ ਅਮੀਰਾਂ ਦਾ ਗਰੀਬਾਂ ਤੇ ਜ਼ੋਰ ਦੇਖਦਾ ਪੈਸੇ ਲਈ ਵਿਕਦਾ ਰੋਜ਼ਗਾਰ ਦੇਖਦਾ ਹੰਕਾਰ ਤੇ ਨਫ਼ਰਤ ਦਾ ਪਾੜਾ ਵੱਧਦਾ ਹੀ ਜਾਂਦਾ ਹੈ ਪਿਆਰ ਤੇ ਵਿਸ਼ਵਾਸ ਸਿਰਫ ਪਰਿਵਾਰਾਂ ਤੱਕ ਸੁੰਗੜ ਕੇ ਰਹਿ ਗਿਆ ਹੈ ਇਨਸਾਨਾਂ ਦੇ ਫੋਕੇ ਵਾਅਦਿਆਂ ਨੂੰ ਸੁਣ ਕੇ ਮੇਰਾ 1 ਜਨਵਰੀ ਦਾ ਦਿਨ ਜਿੰਨਾ ਖੁਸ਼ ਹੁੰਦਾ ਉਸ ਤੋਂ ਵੱਧ ਦੁਖੀ ਮੇਰਾ 31 ਦਸੰਬਰ ਹੁੰਦਾ ਜੋ ਹਰ ਵਾਰ ਸੋਚਦਾ ਹੈ ਕਾਸ਼ ਆਉਂਦੇ ਸਾਲ ਤੱਕ ਜਨਵਰੀ ਦੇ ਵਾਅਦੇ ਵਫਾ ਹੋ ਜਾਣ ਤੇ ਮੈਂ ਵੀ 1 ਜਨਵਰੀ ਵਾਂਗੂ ਜਸ਼ਨ ਮਨਾ ਸਕਾਂ ਅੱਜ ਮੈਂ 31 ਦਸੰਬਰ ਤੁਹਾਨੂੰ ਸਭ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਕਹਿੰਦਾ ਕਿ ਕਿਰਪਾ ਕਰਕੇ ਧਰਤੀ ਤੇ ਇਨਸਾਨ ਬਣਾ ਕੇ ਭੇਜੇ ਗਏ ਤੁਸੀਂ ਸਾਰੇ ਇਨਸਾਨ ਬਣ ਕੇ ਜ਼ਰੂਰ ਦਿਖਾਓ ਪੰਜਾਬ ਦੀ ਧਰਤੀ ਤੇ ਰਚੀ ਗੁਰੂਆਂ ਦੀ ਬਾਣੀ ਸਾਨੂੰ ਕਹਿੰਦੀ ਹੈ ਐਸਾ ਕੰਮ ਮੂਲੇ ਨਾ ਕੀਤਾ ਜਿਤ ਅੰਤ ਪਛੋਤਾਈ ਹੈ ਜ਼ਿੰਦਗੀ ਵਿੱਚ ਸਾਨੂੰ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ ਕਿ ਬਾਅਦ 'ਚ ਸਾਨੂੰ ਪਛਤਾਉਣਾ ਪਵੇ ਸੋ ਆਓ ਨਵੇਂ ਸਾਲ ਦੇ ਹਰ ਇੱਕ ਦਿਨ ਨੂੰ ਨਵਾਂ ਸਮਝੀਏ ਤੇ ਇੱਕੋ ਵਾਰ ਮਿਲੀ ਜ਼ਿੰਦਗੀ ਦੇ ਵਿੱਚ ਇਨਸਾਨ ਬਣ ਕੇ ਜ਼ਰੂਰ ਦਿਖਾ ਜਾਈਏ ਏਬੀਪੀ ਸਾਂਝਾ ਵੱਲੋਂ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਬਾਦ